ਮੈਂ ਹਰਪ੍ਰੀਤ ਸਿੰਘ ਸਵਾਗਤ ਕਰਦੇ ਹਾਂ ਸਾਡੇ ਚੈਨਲ Pendu Culture ਤੇ। ਅੱਜ ਅਸੀਂ ਖੜੇ ਹਾਂ ਪਿੰਡ ਅੱਕਾਂ ਵਾਲੀ। ਅੱਕਾਂ ਵਾਲੀ 'ਚ ਬਾਈ ਜੀ ਨੇ ਮੇਰੇ ਨਾਲ, ਕੀ ਨਾਮ ਹੈ? ਬਾਈ ਜੀ ਗੁਰਮੇਲ ਸਿੰਘ ਜੀ ਨੇ ਮੇਰੇ ਨਾਲ। ਬਾਈ ਜੀ ਨੇ ਕੁਦਰਤੀ ਖੇਤੀ ਕੀਤੀ ਹੋਈ ਹੈ ਕਣਕ ਦੀ, ਆਰਗੈਨਿਕ ਖੇਤੀ ਕਹਿੰਦੇ ਨੇ ਜਿਹਨੂੰ ਆਪਾਂ। ਪੁੱਛਦੇ ਹਾਂ ਆਪਾਂ ਇਹਨਾਂ ਨੇ, ਬਾਈ ਜੀ ਕਦੋਂ ਸਟਾਰਟ ਕੀਤੀ ਸੀ ਆਪਾਂ ਇਹ ਗੱਲ?
ਇੱਕ ਤਾਂ ਤੁਹਾਡੇ ਚੈਨਲ ਨੂੰ ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਵੀ। ਇਹ ਅਸੀਂ 2022 ਤੋਂ ਸ਼ੁਰੂ ਕੀਤੀ ਹੋਈ ਹੈ ਜੀ।
ਜੀ।
ਕਿਉਂਕਿ ਪਹਿਲਾਂ ਅਸੀਂ ਕਣਕ ਔਰ ਨਰਮੇ ਦਾ ਚੱਕਰ ਸੀ ਸਾਡਾ।
ਜੀ ਜੀ।
ਅਸੀਂ ਜਦੋਂ ਨਰਮੇ ਦੀ ਖੇਤੀ ਨੂੰ ਵਾਈਟ ਫਲਾਈ ਪੈ ਗਈ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਸਰੋਂ ਬੀਜੀ।
ਜੀ।
22 ਤੋਂ।
22 ਤੋਂ।
ਹਾਂਜੀ, ਤੇ ਉਧਰੋਂ ਦੋ ਮੂੰਗੀਆਂ।
ਦੋ ਮੂੰਗੀਆਂ।
ਇੱਕ ਸਾਉਣੀ ਰੁੱਤ ਦੀ, ਇੱਕ ਗਰਮ ਰੁੱਤ ਦੀ, ਇੱਕ ਸਾਉਣੀ ਰੁੱਤ ਦੀ।
ਇੱਕ ਗਰਮ ਰੁੱਤ ਦੀ, ਇੱਕ ਜੀ ਜੀ।
ਸਾਉਣੀ ਰੁੱਤ ਦੀ। ਤੇ 23 ਤੋਂ ਅਸੀਂ ਫਿਰ ਬਿਲਕੁਲ ਇਹਨੂੰ ਆਰਗੈਨਿਕ ਲਿਆਏ।
ਜੀ।
ਇਹਦੇ ਵਿੱਚ ਲਿਆਏ ਤਾਂ 22 ਚ ਵੀ, 22 ਚ ਅਸੀਂ ਮੂੰਗੀ ਦਾ ਸਾਡੀ ਕੈਮੀਕਲ ਸੀ, ਪਰ ਸਰੋਂ ਸਾਡੀ ਬਿਲਕੁਲ ਆਰਗੈਨਿਕ ਸੀ।
ਸਰੋਂ 'ਚ ਕੋਈ ਕੁਛ ਨਹੀਂ
ਕੁਛ ਨਹੀਂ ਪਾਇਆ 22 ਦੀ ਸਰੋਂ ਚ ਮਤਲਬ।
2022 ਚ ਜਿਹੜੀ ਸਰੋਂ ਬੀਜੀ।
ਹਾਂ, ਉਹ ਚ ਨਹੀਂ ਪਾਇਆ।
ਅੱਛਾ।
ਮਤਲਬ ਸਰੋਂ ਤੋਂ ਸ਼ੁਰੂ ਹੋ ਗਿਆ ਇਹ, ਸਹੀ ਇਮਾਨਦਾਰੀ ਨਾਲ ਇਹ ਹੈ।
ਤੇ ਝਾੜ ਵਗੈਰਾ ਤੇ ਕੀ ਫਰਕ ਪਿਆ ਉਹਦਾ?
ਝਾੜ ਉਦੋਂ ਜੀ ਮੂੰਗੀ ਤਾਂ ਸਾਡੀ ਹੋਈ ਥੋੜੀ।
ਅੱਛਾ ਜੀ।
ਤੇ ਸਰੋਂ ਠੀਕ ਹੋਈ ਵੈਸੇ, ਸਰੋਂ ਤੇ ਕੋਈ ਅਸਰ ਨਹੀਂ ਪਿਆ।
ਅੱਛਾ, ਮਤਲਬ ਇੱਕ ਫਸਲ ਅਗਲੀ ਸਹੀ ਹੋ ਗਈ।
ਹਾਂ, ਸਹੀ ਹੋ ਗਈ। ਤੇ ਜਿਹੜੀ 23 ਤੋਂ ਸਾਡੀ ਬਿਲਕੁਲ ਇਹਨੂੰ ਦੋ ਮੂੰਗੀਆਂ, ਇੱਕ ਗਰਮ ਰੁੱਤ ਦੀ, ਇੱਕ ਸਾਉਣੀ ਰੁੱਤ ਦੀ। ਉਹ ਮੂੰਗੀਆਂ ਖੈਰ ਇੰਨੀਆਂ ਜ਼ਿਆਦਾ ਨਹੀਂ ਹੋਈਆਂ ਕਿਉਂਕਿ ਸਾਡਾ ਇੱਕ ਤਾਂ ਸਾਨੂੰ ਤਜਰਬਾ ਨਹੀਂ ਸੀ।
ਤਜਰਬਾ ਘੱਟ ਸੀ।
ਘੱਟ ਸੀ। ਤੇ ਫਿਰ ਸਾਡੀ ਕਣਕ 22 ਚ ਅਸੀਂ 23 ਚ ਫਿਰ ਸਰੋਂ ਹੀ ਬੀਜੀ। ਇਹ ਸਾਰੇ ਚ ਟੋਟਲ ਚ ਸਰੋਂ ਬੀਜੀ।
ਕਿੰਨੀ ਪੈਲੀ ਹੈ ਇਹ ਟੋਟਲ?
ਇਹ 1.75 ਕਿੱਲੇ ਹੈ ਜੀ।
1.75।
15 ਕਨਾਲਾਂ ਸ਼ਾਇਦ, 1.75 ਤੋਂ ਵੱਧ ਹੈ, 2 ਤੋਂ ਘੱਟ ਹੈ।
ਠੀਕ ਹੈ ਜੀ।
ਇਹ 'ਚ ਸਰੋਂ ਬੀਜੀ ਸਾਰੇ ਚ। ਸਰੋਂ ਸਾਡੀ ਹੋਈ ਵਧੀਆ।
ਠੀਕ ਹੈ।
ਬਿਲਕੁਲ ਆਰਗੈਨਿਕ। ਅਸੀਂ ਉਹਦੇ ਤੇ ਢਾਈ ਢਾਈ ਇੱਕ ਬਣਾਉਂਦੇ ਹੁੰਦੇ ਆ ਸਪਰੇਅ। 2.5 ਕਿਲੋ ਸਵਾਹ।
2.5 ਕਿਲੋ ਸਵਾਹ ਹੋ ਗਈ।
2.5 ਕਿਲੋ ਖਲ ਤੇ 1 ਕਿਲੋ ਚੂਨਾ।
ਜੀ।
ਇਹ 4 ਦਿਨ ਇਹ ਤਿਆਰ ਹੋ ਜਾਂਦਾ, ਇਹਦੀ ਸਪਰੇਅ ਕਰਦੇ ਸੀ। ਇਹ ਸਾਰੇ ਛੋਟੇ ਲਘੂ ਤੱਤ ਨੇ ਇਹਦੇ ਵਿੱਚ।
ਠੀਕ ਹੈ ਜੀ।
ਇਹੀ ਸਪਰੇਆਂ ਕਰੀਆਂ ਜਾਂ ਅਸੀਂ ਕਰਦੇ ਸੀ ਇਹਦੇ ਉੱਤੇ ਜੇ ਕੀਟ ਆਇਆ ਕੋਈ, ਉਹ ਅਸੀਂ ਇਹ ਚੋਂ ਮਿੱਟੀ ਕੱਢ ਕੇ ਜ਼ਮੀਨ 'ਚੋਂ ਹੀ ਉਹ ਘੋਲ ਕੇ ਉਹ ਗਿੰਦਲੇ ਰੇਤੇ ਦੀ ਸਪਰੇਅ ਕਰਦੇ ਰਹੇ ਹਾਂ।
ਅੱਛਾ ਜੀ।
ਤੇ ਜਿਹੜੀ ਅਸੀਂ ਐਤਕੀ ਤੇ 23 ਹੈ, ਮਤਲਬ ਪਿਛਲੇ ਸਾਲ 23 ਸੀ, 23 ਦੇ ਵਿੱਚ ਅਸੀਂ ਉਸ ਤੋਂ ਮੂੰਗੀ ਤੋਂ ਬਾਅਦ ਕਣਕ ਬੀਜੀ, ਇਹ 1 ਕਿੱਲਾ ਕਣਕ, ਬਾਕੀ ਛੋਲੇ ਤੇ ਸਰੋਂ ਸੀ।
ਜੀ।
ਆਹ ਜਿੱਥੇ ਅਸੀਂ ਖੜੇ ਹਾਂ, ਇਸੇ 'ਚ ਸਾਡੀ 19 ਕੁਇੰਟਲ 65 ਕਿਲੋ ਕਣਕ 1 ਕਿੱਲੇ 'ਚ ਹੋਈ।
ਫਿਰ ਤਾਂ ਦੂਜੀ ਮਤਲਬ ਖਾਦ ਪਾ ਕੇ ਵੀ ਇੰਨੀ ਕੀ ਨਿਕਲਦੀ ਫਿਰ ਤਾਂ ਬਿਨਾਂ ਖਾਦ ਵਾਲੀ ਮਤਲਬ ਕਾਮਯਾਬ ਮੰਨੀਏ, ਨਾਲੇ ਖਰਚਾ ਘੱਟ ਗਿਆ।
ਹਾਂਜੀ, ਹਾਂ। ਬਿਲਕੁਲ, ਬਿਲਕੁਲ, ਅਸੀਂ ਆਪ ਹੈਰਾਨ। ਤੁਸੀਂ ਇਹ ਸੋਚੋਗੇ, ਸਾਨੂੰ ਇਹ ਸੀ ਵੀ 30 ਮਣ ਹੋ ਜੇ।
ਅੱਛਾ ਜੀ।
ਹਾਂ, ਬਿਲਕੁਲ।
30 ਮਣ ਦਾ ਆਈਡੀਆ ਲਾ ਕੇ ਵੀ ਖਾਣ ਜੋਗਰੀ ਹੋ ਜੇ।
30 ਮਣ ਦਾ ਆਈਡੀਆ ਲਾ ਕੇ ਚੌੜਾ ਪਾੜਾ ਸੀ, ਇਵੇਂ ਜਿਵੇਂ ਸੀ ਬਸ।
ਇਹਦਾ ਜਿਹੜਾ ਤੁਸੀਂ ਚੌੜਾ ਪਾੜਾ ਬੀਜਿਆ ਹੋਇਆ ਜੀ, ਇਹ 'ਚ ਇੱਕ ਉਹ ਤੁਸੀਂ ਪੋਰ ਬੰਦ ਕਰਕੇ ਬੀਜੀ ਹੋਈ ਹੈ?
ਇੱਕ ਪੋਰ ਬੰਦ ਕਰਕੇ ਬੀਜੀ ਹੋਈ ਹੈ। 15 ਕਿਲੋ ਬੀਜ ਹੈ।
15 ਕਿਲੋ ਬੀਜ ਕਿੱਲੇ ਦਾ?
ਕਿੱਲੇ ਦਾ। ਪਿਛਲੇ ਸਾਲ ਵੀ 15 ਕਿਲੋ ਸੀ, ਪਰ ਪਿਛਲੇ ਵੈਰਾਈਟੀ 327 ਸੀ, ਰਵਾਇਤੀ ਵੈਰਾਈਟੀ ਸੀ।
ਅੱਛਾ ਜੀ।
ਐਤਕੀ ਵੈਰਾਈਟੀਆਂ ਸਾਡੇ ਟੌਪ ਨੇ।
ਕਿਹੜੀ ਵੈਰਾਈਟੀ ਹੈ ਜੀ
ਇਹ? ਵੈਰਾਈਟੀ ਹੈਗੀ ਚਪਾਤੀ ਨੰਬਰ 1, ਲੁਧਿਆਣਾ ਯੂਨੀਵਰਸਿਟੀ ਦੀ।
ਚਪਾਤੀ ਨੰਬਰ 1।
ਤੇ ਉਧਰ ਜਿਹੜੀ ਹੈ, ਉਹ ਹੈਗੀ ਆਪਣਾ ਜ਼ਿੰਕ 2।
ਅੱਛਾ, ਜ਼ਿੰਕ 2 ਤੇ ਚਪਾਤੀ ਨੰਬਰ 1, ਦੋ ਵੈਰਾਈਟੀਆਂ ਨੇ।
ਦੋ ਵੈਰਾਈਟੀਆਂ ਨੇ, ਹਾਂਜੀ ਹਾਂ। ਤੇ ਜਿਹੜੀ ਇੱਕ 80 ਰੁਪਏ ਕਿਲੋ ਮਿਲੀ, ਇੱਕ 90 ਰੁਪਏ ਕਿਲੋ ਬੀਜ ਮਿਲਿਆ ਸਾਨੂੰ।
80 ਰੁਪਏ ਤੇ 90 ਰੁਪਏ ਕਿਲੋ ਬੀਜ ਮਿਲਿਆ, ਤੁਸੀਂ 15-15 ਕਿਲੋ ਅੱਛਾ, ਮਤਲਬ ਬੀਜ ਵੀ ਘੱਟ ਪਾਇਆ ਦੂਜੀ ਦੂਜਾ ਆਪਾਂ 50 ਕਿਲੋ ਪੈ ਜਾਂਦਾ।
ਬੀਜ ਪਾਇਆ, ਹਾਂਜੀ। ਬੀਜ ਵੀ ਘੱਟ ਪਾਇਆ। ਹਾਂਜੀ ਹਾਂ, ਪੋਰ ਬੰਦ ਹੈ। ਇੱਕ ਗੁਡਾਈ ਕਰਤੀ, ਦੂਜੀ ਆ ਸ਼ੁਰੂ ਹੈ, ਦੇਖੋ ਤੁਸੀਂ ਪਹਿਲਾਂ ਕਰੀ।
ਅੱਛਾ, ਗੁਡਾਈ ਕਰਨਾ।
ਹਾਂ।
ਠੀਕ ਹੈ।
ਇਹ ਤਰਪਾਲੀ ਫੇਰਦੇ ਆ ਜੀ।
ਅੱਛਾ, ਤਰਪਾਲੀ ਆਪ ਹੱਥ ਵਾਲੇ, ਉਹ ਪਹੀਏ ਵਾਲੀ?
ਪਹੀਏ ਵਾਲੀ ਤਰਪਾਲੀ ਹੈ ਜੀ ਉਹ। ਤੇ ਉਹ ਅਸੀਂ ਲਗਾਤਾਰ ਇਹ ਇੱਕ ਪਹਿਲਾਂ ਫੇਰੀ, ਇੱਕ ਆ ਮੀਂਹ ਤੋਂ ਬਾਅਦ ਦੁਬਾਰੇ ਫੇਰਤੀ ਜਵਾਨ ਨੇ।
ਇਹਦੇ ਕਿੰਨੇ ਦਿਨਾਂ ਦਾ ਬਿਜਾਰਾ ਹੋਇਆ ਜੀ?
ਇਹ ਅਸੀਂ ਬੀਜੇ ਜੀ 23 ਨਵੰਬਰ ਨੂੰ।
23 ਨਵੰਬਰ ਨੂੰ। 23 ਨਵੰਬਰ ਦੇ ਹਿਸਾਬ ਨਾਲ ਤਾਂ ਦੇਖੀਏ ਤਾਂ ਦੂਜੀਆਂ ਕਣਕਾਂ ਨਾਲੋਂ ਇਹ ਵਧੀਆ ਲੱਗਦੀ ਹਨਾ?
ਬਹੁਤ। ਹਾਂਜੀ ਹਾਂ। ਤੇ ਅਸੀਂ
ਮੁਕਾਬਲੇ 'ਚ ਦੇਖੀਏ ਔਰ ਆਪਾਂ ਆਸੇ ਪਾਸੇ ਨਾਲ।
ਹਾਂ, ਅੱਜ ਦੇਖੋ ਤੁਸੀਂ, ਆਪਾਂ 9 ਜਨਵਰੀ ਹੈ।
9 ਜਨਵਰੀ।
ਤੇ ਆਪਾਂ ਇਹਨੂੰ ਲਾਈਏ 9 ਤੇ 8 17, 1 ਮਹੀਨਾ 17 ਦਿਨ ਦੀ ਹੋ ਗਈ।
1 ਮਹੀਨੇ 17 ਦਿਨ ਦੀ ਹੋ ਗਈ।
ਇੱਕ ਸਾਡਾ ਹੋਰ ਹੈ ਇਹਦੇ ਵਿੱਚ, ਇਹ ਜਿਹੜੇ ਅਸੀਂ ਗਰੁੱਪ ਨਾਲ ਜੁੜੇ ਹੋਏ ਆ ਕੁਦਰਤੀ ਖੇਤੀ ਵਾਲਾ, ਗੁਰਪ੍ਰੀਤ ਦਬੜੀ ਖਾਨਾ ਹੈ ਉਹ ਇਹ ਕਹਿੰਦਾ ਕਿ ਇਹਨੂੰ ਪਾਣੀ ਜਦੋਂ ਮੰਗੂ ਉਦੋਂ ਲਾਉਣਾ ਹੈ।
ਜੀ, ਅੱਛਾ, ਉਹਦਾ ਫਿਰ ਕਿਵੇਂ ਪਤਾ ਲੱਗਦਾ?
ਉਹਦਾ ਪਤਾ ਇਹ ਲੱਗੂ, ਜਾਂ ਤਾਂ ਇਹ ਥੋੜੀ ਜਿਹੀ ਪੀਲਕ ਮੰਨੂ ਜਾਂ ਪੱਤਾ ਇਹਦਾ ਬਟਾ ਖਾਊਗਾ।
ਜੀ, ਅੱਛਾ।
ਪੱਤਾ ਗੇੜਾ ਖਾਣ ਲੱਗੇ।
ਇਸ ਟਾਈਮ ਤਾਂ
ਇਹ ਐਂ ਖੜੀ ਹੈ ਨਾ। ਹਾਂ, ਮਤਲਬ ਇਹਨੂੰ ਪਾਣੀ ਉਦੋਂ ਲਾਉਣਾ ਜਦੋਂ ਮੰਗੂਗੀ।
ਠੀਕ ਹੈ ਜੀ।
ਪਾਣੀ ਜਿਵੇਂ ਲੋਕ ਕਹਿੰਦੇ ਵੀ 30 ਦਿਨਾਂ ਤੋਂ ਪਾਣੀ ਲਾ ਦਿਓ, ਉਹ ਨਹੀਂ।
ਅੱਛਾ।
ਹੁਣ ਇਹਨੂੰ ਅਸੀਂ ਦੋ ਸਪਰੇਹਾਂ ਕਰਤੀਆਂ।
ਅੱਛਾ।
ਯੂਰੀਆ ਬਣਾ ਕੇ ਘਰੇ।
ਉਹ ਕਿਵੇਂ ਬਣਾਉਣੇ ਹੋ ਤੁਸੀਂ, ਜਿਹੜੀਆਂ ਸਪਰੇਹਾਂ ਦੀ ਗੱਲ ਕਰਦੇ ਹੋ?
ਉਹ ਅਸੀਂ 2 ਕਿਲੋ ਦਹੀਂ ਜਮਾਉਨੇ ਆ 1 ਕਿੱਲੇ ਦੀ। ਇਹ 2 ਕਿੱਲੇ ਸਮਝੋ, 4 ਕਿਲੋ ਦਹੀਂ ਜਮਾਤੀ ਅੱਜ।
ਜੀ।
ਹੁਣ ਵੀ ਜਮਾਈ ਪਈ ਆ, ਉਹਦੇ ਵਿੱਚ ਅਸੀਂ ਤਾਂਬੇ ਦਾ ਭਾਂਡਾ ਧਰਦੇ ਆਂ।
ਅੱਛਾ।
ਉਹਦੇ ਉੱਤੇ ਇੱਕ ਹਰੀ ਫੰਗਸ ਆ ਜੂ 10 ਦਿਨਾਂ 'ਚ।
ਅੱਛਾ ਜੀ।
8ਵੇਂ 9ਵੇਂ ਦਿਨ ਇਹਨੂੰ ਰੁੜਕ ਕੇ ਮੱਖਣੀ ਦਾ ਬੂਟਿਆਂ 'ਚ ਪਾ ਦਿਆਂਗੇ।
ਅੱਛਾ।
ਤੇ ਉਹਦੀ ਮਤਲਬ 6 ਲੀਟਰ ਲੱਸੀ, 6 ਪੰਪ। ਉਹ ਹੈਗੀ ਆਪਣੀ 4, 4 'ਚ ਅਸੀਂ ਉਹਦੀਆਂ 12 ਆਪਣਾ ਬਣਾਵਾਂਗੇ, 12 ਢੋਲੀਆਂ।
ਅੱਛਾ।
ਬਾਕੀ ਪਾ ਲਾਂਗੇ ਉਹਦੇ ਵਿੱਚ ਅਸੀਂ ਪਾਣੀ।
6 ਲੀਟਰ ਲੱਸੀ ਦੀਆਂ, 4 ਲੀਟਰ ਲੱਸੀ ਦੀਆਂ 12 ਢੋਲੀਆਂ
ਬਣਾਓ। ਢੋਲੀਆਂ ਬਣਾਵਾਂਗੇ ਮਤਲਬ।
ਅੱਛਾ।
ਹਾਂਜੀ ਹਾਂ।
ਠੀਕ ਹੈ, ਕਿੱਲੇ ਦੀਆਂ 6 ਢੋਲੀਆਂ ਪਾ ਦੋਗੇ ਤੁਸੀਂ?
8, ਤੁਸੀਂ ਐਂ ਲਾ ਲਓ ਵੀ ਆਪਾਂ 8 ਉਹ ਪਾ ਲਾਂਗੇ, 8 ਲੀਟਰ ਪਾਣੀ, 4 ਲੀਟਰ ਲੱਸੀ ਹੈ।
ਹਾਂ।
12 ਬਣਾ ਕੇ 1 ਲੀਟਰ ਇੱਕ ਢੋਲੀ ਦੀ ਪਾ ਕੇ ਇਹਨੂੰ ਦੋ ਕਰਤੀਆਂ, ਤੁਸੀਂ ਦੇਖੋ ਕਿਵੇਂ ਲੱਗਦੀ ਹੈ।
ਅੱਛਾ, ਕੋਈ ਮਤਲਬ ਉਹਦੇ ਨਾਲ ਬਿਮਾਰੀ ਨਹੀਂ ਆਉਂਦੀ?
ਨਾ ਬਿਮਾਰੀ, ਨਾ ਤਾਂ ਫੰਗਸ ਤੋਂ ਖਤਮ, ਨਾਲੇ ਇਹ ਉਹ ਯੂਰੀਆ ਜੀ ਬਸ ਉਹ।
ਤੇ ਖਾਣ 'ਚ ਤਾਂ ਸਵਾਦ ਵੱਖਰਾ ਹੁੰਦਾ ਹੋਊਗਾ ਜੀ ਇਹਦੀ ਰੋਟੀ ਦਾ?
ਵੱਖਰਾ। ਪਿਛਲੇ ਸਾਲ ਮੇਰੀ ਸੁਣੋ, ਜਿਸ ਦਿਨ ਕੱਢੀ, ਬਿਕਰਜੀਤ ਸਾਧੂ ਵਾਲਾ ਹੈ, ਸ਼ਾਇਦ ਤੁਸੀਂ ਜਾਣਦੇ ਹੋਵੋਗੇ।
ਅੱਛਾ।
ਉਹ ਆਇਆ, ਪ੍ਰੋਫੈਸਰ ਰਿਹਾ ਪਹਿਲਾਂ ਤਾਂ ਕਾਲਜ ਚ, ਅੱਜ ਕੱਲ੍ਹ ਲੈਕਚਰਰ ਹੈ ਹਰਿਆਣੇ ਚ।
ਅੱਛਾ ਜੀ।
ਤੇ ਪੰਜਾਬੀ ਦਾ। ਤੇ ਉਹ ਉਦੋਂ ਹੀ ਆ ਗਿਆ ਜੀ, ਦੇ ਦਿਓ। ਤੇ ਸਾਡੀ 2 ਦਿਨਾਂ ਚ ਕਣਕ ਅਸੀਂ ਆਪਦੇ ਖਾਣ ਨੂੰ ਮਸਾਂ ਰੱਖੀ, ਲੋਕ ਲੈ ਗਏ। 4000 ਰੁਪਏ ਕੁਇੰਟਲ ਜੀ, ਹਾਂ।
4000 ਰੁਪਏ?
ਹਾਂ, 4000 ਰੁਪਏ ਕੁਇੰਟਲ। ਉਹ ਹੈ ਵੀ ਰਵਾਇਤੀ ਵੈਰਾਈਟੀ ਸੀ। ਇਹ ਵੈਰਾਈਟੀਆਂ ਵੈਸੇ, ਇਹ ਤਾਂ ਤੁਸੀਂ ਜੇ ਰੋਟੀ ਰੱਖੋਗੇ ਨਾ, ਜੇ ਤੁਸੀਂ ਫਰਜ਼ ਕਰੋ ਘਰੋਂ ਰੁੱਸ ਜਾਓ ਰੋਟੀ ਪਕਾ ਕੇ, ਅੱਛਾ। ਤੁਹਾਨੂੰ ਲੋੜ ਹੀ ਨਹੀਂ ਘਰ ਵਾਲੀ ਨੂੰ ਯਾਦ ਕਰਨ ਦੀ ਵੀ ਰੋਟੀ ਉਹੀ ਜਿਹੀ ਪਈ ਰਹੂ।
ਕਿੰਨੇ ਦਿਨਾਂ ਤੱਕ ਪਈ ਰਹਿੰਦੀ ਹੈ?
ਇਹ 2 ਦਿਨ ਜੀ, 2 ਦਿਨ ਜਮਾ ਜਿਵੇਂ ਮਰਜ਼ੀ।
ਮਤਲਬ 2 ਦਿਨ ਬੰਦਾ ਰੁੱਸ ਸਕਦਾ।
ਰੁੱਸ ਸਕਦਾ ਹੈ।
2 ਦਿਨਾਂ ਦਾ ਰੁੱਸਣਾ ਜਾਇਜ਼ ਹੈਗਾ ਜੀ। ਇਹ ਕਣਕ ਦੀ ਅੱਛਾ, ਅੱਛਾ।
ਕਣਕ ਦੀ ਰੋਟੀ ਖਾ ਕੇ। ਤਾਂ ਹੀ ਤਾਂ ਚਪਾਤੀ ਨੰਬਰ 1 ਹੈ ਇਹ।
ਅੱਛਾ।
ਹਾਂਜੀ, ਹਾਂ।
ਅੱਛਾ, ਹੁਣ ਤੁਸੀਂ ਮੈਨੂੰ ਇੱਕ ਗੱਲ ਹੋਰ ਦੱਸੋ, ਜਿਵੇਂ ਹੁਣ ਮੰਨ ਲਓ ਆਪਾਂ ਕਿੱਲੇ ਦਾ ਇਹ 15 ਕਿਲੋ ਬੀਜ ਪਾ ਲਿਆ, ਇਹਦਾ ਅਪਰੋਕਸੀਮੇਟਲੀ ਝਾੜ ਤੁਸੀਂ ਕੀ ਮੰਨ ਕੇ ਚੱਲਦੇ ਹੋ ਵੀ ਐਤਕੀ ਕੀ ਆ ਸਕਦਾ?
ਇਹਦਾ ਕਹਿ ਨਹੀਂ ਸਕਦੇ।
ਲਾ ਸਕਦੇ ਹਾਂ।
ਇਹਦਾ ਗੱਲ ਹੈ ਜੀ, ਜਿਹੜੀ ਉਹ ਸੀ ਨਾ 327 ਵੈਰਾਈਟੀ ਦਾ ਟੌਪ ਝਾੜ ਹੈ ਉਹਦਾ ਤਾਂ।
ਅੱਛਾ।
ਉਹ ਵੈਰਾਈਟੀ ਦਾ ਆਮ ਜੇ ਆਪਾਂ ਮਾਰਕੀਟ ਉਹਦੇ ਆਮ ਕੈਮੀਕਲ ਖੇਤੀ 'ਚ ਦੇਖੀਏ ਨਾ, ਉਹ 30 ਕੁਇੰਟਲ ਝਾੜ ਦਿੰਦੀ ਹੈ।
ਅੱਛਾ।
ਸਮਝ ਗਏ?
ਜੇ ਆਪਾਂ ਆਮ ਰੇਹ ਸਪਰੇ ਵਾਲੀ ਖੇਤੀ
ਜਿਵੇਂ ਆਹ ਸਾਹਮਣੇ ਖੜੀ ਆ, ਉਹੀ ਵੈਰਾਈਟੀ ਹੈ। ਇਹ ਉਹੀ ਹੈ, ਇਹ ਦੇਊਗੀ ਝਾੜ।
ਅੱਛਾ ਜੀ।
ਇਹ ਕੁਦਰਤੀ ਹੈ। ਇਹ ਤੁਸੀਂ ਪੈੜਾ ਇੱਕ ਪੁੱਛਿਆ, ਪੈੜਾ ਚੌੜਾ ਇਸ ਕਰਕੇ ਆ ਕਿਉਂਕਿ ਇਹਨੇ ਜ਼ਮੀਨ ਨੇ ਇਹਨੂੰ ਪੈਦਾ ਕਰਨਾ ਹੈ। ਕਣਕ ਨੂੰ ਬਾਹਰੋਂ ਅਸੀਂ ਕੈਮੀਕਲ ਨਾਲ ਨਹੀਂ ਤਿਆਰ ਕਰਾਉਣੀ ਹੈ।
ਇਹਦੇ ਜ਼ਮੀਨ ਦੀ ਤਾਕਤ
ਜ਼ਮੀਨ ਦੀ ਤਾਕਤ ਨਾਲ ਕਰੂ। ਇਸ ਕਰਕੇ ਜਿੰਨੀ ਬਿਰਲੀ ਰੱਖਾਂਗੇ, ਓਨੀ ਬੂਟਾ ਮੋਟਾ ਮਾਰੂਗਾ।
ਓਨਾ ਹੀ ਫਾਇਦੇਮੰਦ ਰਹੂ, ਫਲਾ ਕਰੂਗੀ।
ਬਾਕੀ ਫੇਰ ਤੁਹਾਨੂੰ ਕੋਈ ਨਹੀਂ, ਆ ਜਿਓ, ਤੁਹਾਨੂੰ ਆਪਾਂ ਫੇਰ ਦੇਵਾਂਗੇ ਇਹਦਾ ਰਿਜ਼ਲਟ ਵੀ ਕੀ ਹੈ, ਜੋ ਗੋਲੇ ਤੇ ਹੈ, ਕੀ ਹੈ।
ਹਾਂ, ਬਿਲਕੁਲ।
ਹਾਂ। ਇਹਨੂੰ ਚਾਰ ਤਾਂ ਸਪਰੇਆਂ ਇਹ ਕਰਨੀਆਂ ਸੀ ਲੱਸੀ ਦੀਆਂ।
ਚਾਰ ਸਪਰੇਆਂ ਲੱਸੀ ਦੀਆਂ
ਕਰਾਂਗੇ, ਦੋ ਕਰਾਂਗੇ 2.5 ਤੇ 1।
ਅੱਛਾ ਜੀ।
2.5 ਕਿਲੋ ਖਲ, 2.5 ਕਿਲੋ ਸਵਾਹ ਤੇ ਕਿਲੋ ਚੂਨਾ।
ਅੱਛਾ।
ਜਦੋਂ ਇਹ ਗਭੋਲੇ ਤੇ ਹੋਈ, ਜਦੋਂ ਤੂਹੀ ਨਹੀਂ ਕੱਢਦੀ, ਉਦੋਂ ਦੋ ਇੱਕ ਦੁੱਧ ਤੇ।
ਹਾਂ, ਹਾਂ, ਹਾਂ। ਅੱਛਾ।
ਫਿਰ ਤੁਸੀਂ ਬੇਰਾਂ ਵਰਗੇ ਦਾਣੇ ਹੋਣਗੇ, ਪੁੱਛੋ ਨਾ ਤੁਸੀਂ, ਰਿਜ਼ਲਟ ਬਹੁਤ ਵਧੀਆ।
ਅੱਛਾ।
ਹਾਂਜੀ।
ਚਲੋ, ਧੰਨਵਾਦ ਜੀ, ਤੁਸੀਂ ਸਾਨੂੰ ਇੰਨੀ ਕੁ
ਚਲੋ, ਤੁਹਾਡਾ ਵੀ ਧੰਨਵਾਦ, ਤੁਸੀਂ ਆਏ।
ਹਾਂ, ਹਾਂ।
ਸਗੋਂ ਚੰਗੀ ਗੱਲ ਹੈ। ਇੱਕ ਤੁਹਾਡਾ ਧੰਨਵਾਦ ਮੈਂ ਇਸ ਰੂਪ 'ਚ ਕਰੂੰਗਾ, ਤੁਸੀਂ ਇਹਨੂੰ ਪ੍ਰਮੋਟ ਕਰੋ, ਕਿਉਂਕਿ ਤਾਂ ਕਿ ਸਾਡੇ ਲੋਕ ਆਪਣੇ ਖਾਣ ਲਈ ਘੱਟੋ ਘੱਟ ਕੁਦਰਤੀ ਖੇਤੀ ਕਰਨ, ਕੈਮੀਕਲ ਤੋਂ ਬਚਣ।
ਖਾਣ ਜੋਗਰੀ ਤਾਂ ਕਰਨ, ਜਿਵੇਂ ਜਿਹਦੇ ਕੋਲੇ 10 ਕਿੱਲੇ ਆ, ਉਹ ਕਿੱਲੇ ਦੀ ਬੀਜ ਲੇ, ਜਿਹਦੇ ਕੋਲੇ 4 ਕਿੱਲੇ ਆ, ਉਹ ਅੱਧਾ ਪੌਣਾ ਕਿੱਲਾ ਆਪਦੇ ਘਰ ਜੋਗਰੀ ਤੇ ਜ਼ਰੂਰ ਕਰ ਲੈਣ।
ਹੁਣ ਸਾਉਣੀ 'ਚ ਸਾਡੀ ਸਰ ਜੀ ਮੂੰਗੀ ਤਾਂ ਹੋਈ 6 ਮਣ।
ਹਾਂਜੀ।
6-7। ਪਰ ਉਹ 120 ਰੁਪਏ ਨੂੰ ਇੱਕ ਦਿਨ ਨਹੀਂ ਖੜੀ, ਚਾਰੇ ਪਾਸੇ। ਹਾਂ, ਵਿਕ ਗਈ, ਮਲਾਈ ਵਰਗੀ ਮੂੰਗੀ, ਕਾਹਨੂੰ ਪੁੱਛਦੇ ਹੋ, ਬਹੁਤ ਸਵਾਦ। ਹੁਣ ਅਗਲੇ ਸਾਲ ਅਸੀਂ ਹੋਰ, ਕਿਉਂਕਿ ਅਸੀਂ ਵੀ ਸਿੱਖ ਰਹੇ ਹਾਂ ਖੇਤੀ ਕਰਨ ਦਾ ਢੰਗ ਸਿੱਖ ਰਹੇ ਹਾਂ। ਹਾਂ, ਤਾਂ ਕਿ ਝਾੜ ਵੀ ਕੱਢ ਸਕੀਏ, ਲੋਕਾਂ ਨੂੰ ਜਿਹੜੇ ਸਾਡੇ ਕਸਟਮਰ ਨੇ ਉਹਨਾਂ ਨੂੰ ਚੰਗਾ
ਚੰਗਾ ਦੇ ਸਕੀਏ, ਹਾਂ। ਜਿਹੜੇ ਬੰਦੇ ਨਾਲ ਜੁੜੇ ਹੋਏ ਨੇ।
ਇਸ ਕਰਕੇ ਮੈਂ ਤੁਹਾਡਾ ਧੰਨਵਾਦ ਕਰਦਾ, ਬਹੁਤ ਵਧੀਆ, ਤੇ ਲੋਕ ਵੀ ਇਹ ਤੋਂ ਸਿੱਖਣ।
ਠੀਕ ਹੈ, ਧੰਨਵਾਦ ਜੀ।